ਗਲਤੀ ਨਾਲ ਵੀ ਆਪਣੇ ਬੱਚਿਆਂ ਨੂੰ ਘਰ 'ਚ ਨਾ ਛੱਡ ਦਿਓ ਇਕੱਲਾ। ਸਾਰੇ ਮਾਪੇ ਧਿਆਨ ਨਾਲ ਸੁਣਿਓ ਆ ਪੂਰੀ ਖਬਰ। ਬੱਚਿਆਂ ਨੂੰ ਜ਼ਰੂਰ ਸਿਖਾਓ ਆ ਬੇਸਿਕ ਸੇਫਟੀ ਰੂਲਸ। ਕੰਮਕਾਜ ਜਾਂ ਫਿਰ ਮਜਬੂਰੀ ਕਹਿ ਲਓ, ਅਕਸਰ ਮਾਪੇ ਆਪਣੇ ਬੱਚਿਆਂ ਨੂੰ ਘਰ ਦੇ ਵਿੱਚ ਇਕੱਲਾ ਛੱਡ ਜਾਂਦੇ ਨੇ, ਪਰ ਉਹਨਾਂ ਨੂੰ ਇਹ ਨਹੀਂ ਸਮਝਾਉਂਦੇ ਕਿ ਬੱਚਿਆਂ ਨੂੰ ਕਿਹੜੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਨੇ, ਕਿਉਂਕਿ ਅਕਸਰ ਅੱਜ ਦੇ ਦੌਰ ਦੇ ਵਿੱਚ ਜਿਹੜੇ ਲੋਕ ਕੰਮਕਾਜ ਕਰਦੇ ਨੇ, ਜਿਹੜੇ ਮਾਪੇ ਕੰਮਕਾਜ ਦੇ ਲਈ ਡਿਊਟੀ ਜਾਂਦੇ ਨੇ ਤੇ ਪਿੱਛੇ ਆਪਣੇ ਬੱਚਿਆਂ ਨੂੰ ਇਕੱਲਾ ਛੱਡ ਦਿੰਦੇ ਨੇ, ਤਾਂ ਇੱਕ ਖਾਸ ਵੀਡੀਓ ਤੁਹਾਡੇ ਲਈ ਹੈ। ਬੇਹੱਦ ਹੀ ਸਾਵਧਾਨੀਆਂ ਵਰਤਣ ਦੀ ਲੋੜ ਹੈਗੀ ਆਪਣੇ ਬੱਚਿਆਂ ਦੇ ਨਾਲ, ਤਾਂ ਇਹ ਰਿਪੋਰਟ ਤੁਹਾਡੇ ਲਈ ਬੇਹੱਦ ਅਹਿਮ ਹੈ। ਦਰਅਸਲ ਅੱਜ ਦੀ ਤੇਜ਼ ਰਫ਼ਤਾਰ ਜ਼ਿੰਦਗੀ ਦੇ ਵਿੱਚ ਹਰ ਮਾਪੇ ਆਪਣੇ ਕੰਮ ਦੇ ਵਿੱਚ ਇੰਨਾ ਰੁੱਝ ਹੋਏ ਨੇ ਕਿ ਕਈ ਵਾਰ ਬੱਚਿਆਂ ਨੂੰ ਘਰ ਦੇ ਵਿੱਚ ਇਕੱਲਾ ਛੱਡਣਾ ਇੱਕ ਮਜਬੂਰੀ ਬਣ ਜਾਂਦਾ ਹੈ। ਦਫ਼ਤਰ ਦੇ ਸਮੇਂ ਦੇ ਵਿੱਚ ਮੀਟਿੰਗਾਂ ਅਤੇ ਹੋਰ ਜ਼ਿੰਮੇਵਾਰੀਆਂ ਦੇ ਵਿਚਕਾਰ ਹਰ ਸਮੇਂ ਬੱਚਿਆਂ ਦੇ ਉੱਤੇ ਨਿਗਰਾਨੀ ਰੱਖਣਾ ਸੰਭਵ ਨਹੀਂ ਹੁੰਦਾ। ਪਰ ਕੀ ਤੁਸੀਂ ਜਾਣਦੇ ਹੋ ਕਿ ਬੱਚਿਆਂ ਨੂੰ ਇਕੱਲੇ ਛੱਡਣ ਵੇਲੇ ਥੋੜ੍ਹੀ ਜਿਹੀ ਸਾਵਧਾਨੀ ਅਤੇ ਤਿਆਰੀ ਉਹਨਾਂ ਦੀ ਸੁਰੱਖਿਆ ਨੂੰ ਜੋ ਕਿ ਕਈ ਗੁਣਾ ਵਧਾ ਸਕਦੀ ਹੈ, ਕਿਉਂਕਿ ਇੱਕ ਛੋਟੀ ਜਿਹੀ ਗਲਤੀ ਉਹਨਾਂ ਨੂੰ ਡਰ, ਤਣਾਅ ਜਾਂ ਫਿਰ ਹਾਦਸੇ ਦੇ ਵੱਲ ਧੱਕ ਸਕਦੀ ਹੈ। ਅਕਸਰ ਤੁਸੀਂ ਖਬਰਾਂ ਸੁਣੀਆਂ ਹੋਣਗੀਆਂ ਕਿ ਬੱਚੇ ਡਿਪਰੈਸ਼ਨ ਦੇ ਵਿੱਚ ਆ ਜਾਂਦੇ ਨੇ, ਬੱਚਿਆਂ ਦਾ ਮਨ ਨਹੀਂ ਲੱਗਦਾ ਜਾਂ ਫਿਰ ਬੱਚੇ ਕੋਈ ਗਲਤ ਕਦਮ ਚੁੱਕ ਲੈਂਦੇ ਨੇ। ਤਾਂ ਕਿਤੇ ਨਾ ਕਿਤੇ ਜੋ ਕਿ ਜ਼ਿੰਮੇਵਾਰ ਮਾਪੇ ਵੀ ਕਿਤੇ ਨਾ ਕਿਤੇ ਜ਼ਰੂਰ ਹੁੰਦੇ ਨੇ, ਸਾਰੇ ਚਲੋ ਨਹੀਂ ਹੁੰਦੇ, ਪਰ ਕਿਤੇ ਨਾ ਕਿਤੇ ਇਹ ਗਲਤੀਆਂ ਹਰ ਕੋਈ ਮਾਪੇ ਕਰ ਬੈਂਦੇ ਨੇ, ਤਾਂ ਤੁਸੀਂ ਇਹ ਗਲਤੀ ਬਿਲਕੁਲ ਵੀ ਨਾ ਕਰਿਓ। ਤਾਂ ਉਹ ਕਿਹੜੇ-ਕਿਹੜੇ ਬੇਸਿਕ ਰੂਲਸ ਨੇ? ਸਭ ਤੋਂ ਪਹਿਲਾਂ ਬੱਚਿਆਂ ਨੂੰ ਇਹ ਸਮਝਾਉਣਾ ਜ਼ਰੂਰੀ ਹੈ ਕਿ ਘਰ ਦੇ ਵਿੱਚ ਇਕੱਲੇ ਰਹਿੰਦੇ ਹੋਏ ਉਹਨਾਂ ਨੂੰ ਕਿਹੜੀਆਂ ਚੀਜ਼ਾਂ ਤੋਂ ਬਚਣਾ ਚਾਹੀਦਾ ਹੈ। ਸਭ ਤੋਂ ਪਹਿਲਾਂ ਹੈ ਗੈਸ ਸਟੋਵ ਜਾਂ ਫਿਰ ਬਿਜਲੀ ਦੇ ਉਪਕਰਨਾਂ ਦੀ ਵਰਤੋਂ ਨਾ ਕਰਨਾ, ਕਿਸੇ ਵੀ ਅਜਨਬੀ ਦੇ ਲਈ ਦਰਵਾਜ਼ਾ ਬਿਲਕੁਲ ਵੀ ਨਹੀਂ ਖੋਲ੍ਹਣਾ, ਫੋਨ ਜਾਂ ਫਿਰ ਇੰਟਰਨੈਟ ਦੀ ਦੁਰਵਰਤੋਂ ਨਾ ਕਰਨਾ, ਜ਼ਰੂਰੀ ਨੰਬਰ ਅਤੇ ਜਾਣਕਾਰੀ ਜ਼ਰੂਰ ਦਿਓ ਆਪਣੇ ਬੱਚਿਆਂ ਨੂੰ। ਤਾਂ ਦੱਸ ਦਈਏ ਕਿ ਆਪਣੇ ਬੱਚਿਆਂ ਨੂੰ ਆਪਣੇ ਨਜ਼ਦੀਕੀ ਰਿਸ਼ਤੇਦਾਰਾਂ, ਗੁਆਂਢੀਆਂ ਅਤੇ ਐਮਰਜੈਂਸੀ ਸੇਵਾਵਾਂ ਜਿਵੇਂ ਕਿ ਸੌ, ਇੱਕ ਸੌ ਇੱਕ, ਇੱਕ ਸੌ ਅੱਠ ਦੇ ਨੰਬਰ ਯਾਦ ਕਰਵਾਓ ਤੇ ਉਹਨਾਂ ਨੂੰ ਲਿਖ ਕੇ ਦਿਓ ਤੇ ਨਾਲੇ ਉਹਨਾਂ ਨੂੰ ਇਹਨਾਂ ਦਾ ਮਤਲਬ ਵੀ ਦੱਸਿਆ ਕਰੋ। ਫਿਰ ਆਉਂਦਾ ਹੈ ਘਰ ਨੂੰ ਬੱਚਿਆਂ ਦੇ ਲਈ ਜੋ ਕਿ ਦੱਸਦੇ ਕਿ ਸੁਰੱਖਿਅਤ ਕਿਵੇਂ ਬਣਾ ਸਕਦੇ ਹਾਂ। ਕੰਮ ਦੇ ਉੱਤੇ ਜਾਣ ਤੋਂ ਪਹਿਲਾਂ ਘਰ ਦੇ ਵਿੱਚ ਅਜਿਹਾ ਮਾਹੌਲ ਬਣਾ ਕੇ ਜਾਓ ਜਿੱਥੇ ਬੱਚੇ ਨੂੰ ਕਿਸੇ ਵੀ ਤਰ੍ਹਾਂ ਦੇ ਹਾਦਸੇ ਦਾ ਖਤਰਾ ਨਾ ਹੋਵੇ। ਤਿੱਖੀਆਂ ਚੀਜ਼ਾਂ ਨੂੰ ਬੱਚਿਆਂ ਦੀ ਪਹੁੰਚ ਤੋਂ ਬਹੁਤ ਦੂਰ ਰੱਖੋ। ਦਵਾਈਆਂ ਅਤੇ ਰਸਾਇਣਾਂ ਨੂੰ ਬੰਦ ਰੱਖੋ। ਬਿਜਲੀ ਦੇ ਸਵਿੱਚਾਂ ਅਤੇ ਪਲੱਗਾਂ ਨੂੰ ਵੀ ਕੱਢ ਦਿਓ। ਫਿਰ ਆਉਂਦਾ ਖਾਣ ਪੀਣ। ਬੱਚੇ ਭੁੱਖ ਲੱਗਣ ਦੇ ਉੱਤੇ ਆਪਣਾ ਖਾਣਾ ਖੁਦ ਬਣਾਉਣ ਦੀ ਕੋਸ਼ਿਸ਼ ਕਰ ਸਕਦੇ ਨੇ, ਜਿਸ ਦੇ ਨਾਲ ਦੁਰਘਟਨਾਵਾਂ ਦਾ ਖਤਰਾ ਵੱਧ ਜਾਂਦਾ ਹੈ। ਇਸ ਦੇ ਲਈ ਬਾਹਰ ਜਾਣ ਤੋਂ ਪਹਿਲਾਂ ਉਹਨਾਂ ਦੇ ਲਈ ਆਸਾਨ ਅਤੇ ਖਾਣ ਦੇ ਲਈ ਤਿਆਰ ਭੋਜਨ ਫਰਿੱਜ ਦੇ ਵਿੱਚ ਜਾਂ ਫਿਰ ਮੇਜ਼ ਦੇ ਉੱਤੇ ਰੱਖ ਕੇ ਜ਼ਰੂਰ ਜਾਓ।
ਫਿਰ ਆਉਂਦਾ ਹੈ ਬੱਚੇ ਨਾਲ ਲਗਾਤਾਰ ਤੁਸੀਂ ਸੰਪਰਕ ਜਾਂ ਫਿਰ ਕਿ ਉਹਨਾਂ ਦੀ ਧਿਆਨ ਰੱਖਣ ਦੇ ਲਈ ਤੁਸੀਂ ਅਕਸਰ ਕੰਟੈਕਟ ਰੱਖਿਆ ਕਰੋ। ਅੱਜ ਦੇ ਸਮੇਂ ਦੇ ਵਿੱਚ ਮੋਬਾਈਲ ਅਤੇ ਇੰਟਰਨੈਟ ਨੇ ਦੂਰੀ ਜ਼ਰੂਰ ਦੱਸਦੇ ਕਿ ਦੂਰੀ ਨੂੰ ਆਸਾਨ ਬਣਾ ਦਿੱਤਾ ਹੈਗਾ, ਪਰ ਦਫ਼ਤਰ ਜਾਂ ਫਿਰ ਕੰਮ ਤੋਂ ਸਮਾਂ ਕੱਢ ਕੇ ਬੱਚੇ ਨੂੰ ਫੋਨ ਜ਼ਰੂਰ ਕਰੋ, ਵੀਡੀਓ ਕਾਲ ਦੇ ਰਾਹੀਂ ਗੱਲ ਕਰੋ ਅਤੇ ਉਹਨਾਂ ਦੀ ਹਾਲਤ ਜਾਣੋ। ਇਸ ਦੇ ਨਾਲ ਬੱਚਾ ਇਕੱਲਾ ਮਹਿਸੂਸ ਬਿਲਕੁਲ ਵੀ ਨਹੀਂ ਕਰੇਗਾ ਅਤੇ ਉਸ ਦਾ ਆਤਮ ਵਿਸ਼ਵਾਸ ਵੀ ਬਰਕਰਾਰ ਰਹੇਗਾ। ਬੱਚਿਆਂ ਨੂੰ ਘਰ ਦੇ ਵਿੱਚ ਇਕੱਲੇ ਛੱਡਣਾ ਕਈ ਵਾਰ ਹਾਲਾਤਾਂ ਦੀ ਮਜਬੂਰੀ ਹੁੰਦੀ ਹੈ। ਬਹੁਤ ਸਾਰੇ ਮਾਪੇ ਆਪਣੇ ਬੱਚਿਆਂ ਨੂੰ ਇਕੱਲਾ ਤਾਂ ਨਹੀਂ ਛੱਡਣਾ ਚਾਹੁੰਦੇ, ਪਰ ਮਜਬੂਰੀਆਂ ਅਜਿਹੀਆਂ ਚੀਜ਼ ਹੈ ਜੋ ਬਹੁਤ ਕੁਝ ਕਰਵਾ ਸਕਦੀਆਂ ਨੇ। ਪਰ ਇਹਨਾਂ ਮਜਬੂਰੀਆਂ ਦੇ ਨਾਲ ਸਾਵਧਾਨੀ ਅਤੇ ਤਿਆਰੀ ਦੇ ਨਾਲ ਇਸ ਸਥਿਤੀ ਨੂੰ ਸੁਰੱਖਿਅਤ ਬਣਾਇਆ ਜਾ ਸਕਦਾ ਹੈ। ਜੇਕਰ ਮਾਪੇ ਉਹਨਾਂ ਨੂੰ ਸੁਰੱਖਿਅਤ ਤੇ ਮੁੱਢਲੇ ਨਿਯਮ ਸਿਖਾਉਣ ਤਾਂ ਘਰ ਨੂੰ ਸੁਰੱਖਿਅਤ ਬਣਾਉਣ ਅਤੇ ਉਹਨਾਂ ਦੇ ਨਾਲ ਲਗਾਤਾਰ ਜੁੜੇ ਰਹਿਣ, ਤਾਂ ਬੱਚਾ ਘਰ ਦੇ ਵਿੱਚ ਇਕੱਲਾ ਰਹਿ ਕੇ ਵੀ ਸੁਰੱਖਿਅਤ ਅਤੇ ਸਵੈ ਨਿਰਭਰ ਮਹਿਸੂਸ ਕਰਦਾ ਹੈ। ਜੇਕਰ ਤੁਸੀਂ ਵੀ ਆਪਣੇ ਬੱਚਿਆਂ ਨੂੰ ਕਈ ਵਾਰ ਘਰ ਦੇ ਵਿੱਚ ਇਕੱਲਾ ਛੱਡਦੇ ਹੋ ਤਾਂ ਇਹ ਗੱਲਾਂ ਧਿਆਨ ਦੇ ਵਿੱਚ ਜ਼ਰੂਰ ਰੱਖਿਆ ਕਰੋ। ਹੈਡਿੰਗ ਪੜ੍ਹ ਕੇ ਸ਼ਾਇਦ ਤੁਹਾਨੂੰ ਘਬਰਾਹਟ ਜ਼ਰੂਰ ਹੋ ਗਈ ਹੋਵੇਗੀ, ਪਰ ਇਹ ਵੀਡੀਓ ਤੁਹਾਡੇ ਲਈ ਬੇਹੱਦ ਖਾਸ ਹੈਗੀ ਹੈ, ਕਿਉਂਕਿ ਇਸ ਦੇ ਵਿੱਚ ਜੋ ਚੀਜ਼ਾਂ ਤੁਹਾਨੂੰ ਦੱਸੀਆਂ ਗਈਆਂ ਨੇ, ਇਹ ਤੁਹਾਡੇ ਬੱਚੇ ਲਈ ਜਾਣਨਾ ਬੇਹੱਦ ਜ਼ਰੂਰੀ ਹੈ। ਅੱਗੇ ਵੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ।